ਵਾਹ ਮੈਂ ਵਾਹ।
ਇੱਕ ਮਿੰਟ, ਇੱਕ ਮਿੰਟ, ਨੱਕ ਦੇ ਸਰਾਣਾ।
ਓਏ।
ਲੱਗਦੇ ਚੱਲ ਅੱਧੇ ਲਾ ਦੇਣਗੇ, ਅੱਧੇ ਤੁਸੀਂ ਲਾ ਦਿਓ। ਮੈਂ ਕਿਹਾ ਕੋਈ ਗੱਲ ਨਹੀਂ।
ਅਰੇ ਮਾਈ, ਅਰੇ ਬਾਬੂ ਮਾਈ।
ਇਹ ਹੋ ਰਿਹਾ ਬੰਦੇ ਸਾਡੇ ਕੋਲ ਵੀਡੀਓ ਵੀਡੀਓ ਹੈਗੀਆਂ ਮੇਰੇ ਕੋਲ, ਤੁਰੇ ਕੋਲ ਮੇਰੇ ਫੋਨ 'ਚ ਹੋਈਆਂ।
ਸਾਰੇ ਵਾਲੇ ਨਹੀਂ ਹੈ।
ਅਰੇ ਬਾਪ ਰੇ ਬਾਪ।
ਨੰਗੇ ਮੂੰਹ ਦੀਆਂ ਵੀਡੀਓ ਸਾਡੇ ਕੋਲ ਜਿਹੜੇ ਮੁੰਡੇ ਉਹੀ ਅੱਜ।
ਅਰੇ ਬਾਪ ਰੇ। ਅਰੇ ਬਾਪ ਰੇ ਬਾ ਮਾਈ ਮਾਈ, ਅਰੇ ਮਾਈ ਗੇ।
ਆ ਆ ਇਹ ਤੋਂ ਵੀਡੀਓ ਪਾਈ ਮੇਰੀ ਇਸ ਤੋਂ ਕੱਢ ਕੱਢ ਕੇ।
ਮੈਨੂੰ ਨਹੀਂ ਪਤਾ ਪਾਉਣਾ।
ਇੱਕ
ਹਾਂਜੀ ਮੈਡਮ।
ਹਾਂਜੀ ਮੈਡਮ, ਕਿਸ ਮਾਮਲੇ 'ਤੇ ਇੱਕ ਪ੍ਰੈਸ ਕਾਨਫਰੰਸ ਕੀਤੀ?
ਅੱਜ ਪਿੰਡ ਬੁਹਾਨੀ ਅ, ਥਾਣਾ ਰਾਵਲਪਿੰਡੀ, ਡਿਸਟ੍ਰਿਕਟ ਕਪੂਰਥਲਾ 'ਚ ਇੱਕ ਫਾਇਰਿੰਗ ਦਾ ਮੈਸੇਜ ਮਿਲਿਆ ਸਵੇਰੇ ਅ, ਕਰੀਬ ਅੱਠ ਕੁ ਵਜੇ ਦੇ ਕਿ ਅਮਰੀਕ ਸਿੰਘ ਅ, ਜੋ ਪਿੰਡ ਬੁਹਾਨੀ ਦਾ ਰਹਿਣ ਵਾਲਾ, ਉਹਦੇ ਨਾਲ ਇੱਕ ਉਹਦਾ ਵਰਕਰ ਅਰੁਣ ਕੁਮਾਰ ਅ, ਜੋ ਯੂਪੀ ਤੋਂ ਉਹ, ਕ- ਰਹਿਣ ਵਾਲਾ ਹੈਗਾ ਤੇ ਉਹ ਕਰੀਬ ਪੱਚੀ ਕੁ ਸਾਲ ਤੋਂ ਇਹਦੇ ਨਾਲ ਕੰਮ ਕਰ ਰਿਹਾ ਹੈ। ਤਾਂ ਸਵੇਰੇ ਜਦੋਂ ਇਨਫੋਰਮੇਸ਼ਨ ਮਿਲੀ ਕਿ ਵੀ ਫਾਇਰਿੰਗ ਹੋਈ ਆ, ਬਜਾਜ ਪਲੈਟੀਨਾ ਮੋਟਰਸਾਈਕਲ ਤੇ ਦੋ ਵਿਅਕਤੀ ਆਏ ਸੀ, ਜਿਨ੍ਹਾਂ ਦੇ ਵਿੱਚ ਜਿਹੜਾ ਹੈਗਾ ਇੱਕ ਨੇ ਆ ਕੇ ਜਿਹੜਾ ਅਰੁਣ ਕੁਮਾਰ ਹੈ ਉਹਦੇ ਤੇ ਫਾਇਰਿੰਗ ਕੀਤੀ ਆ। ਤਿੰਨ ਚਾਰ ਫਾਇਰ ਹੋਏ ਆ। ਮੌਕੇ ਤੇ ਜਿਹੜਾ ਹੈਗਾ ਜਦੋਂ ਇਨਫੋਰਮੇਸ਼ਨ ਮਿਲੀ ਤੇ ਨਾਲ ਦੇ ਨਾਲ ਸਾਡੇ ਐਸਐਚਓ ਰਾਵਲਪਿੰਡੀ ਇੰਸਪੈਕਟਰ ਮੇਜਰ ਸਿੰਘ ਮੌਕੇ ਤੇ ਪਹੁੰਚੇ, ਤਾਂ ਉਹਨਾਂ ਨੇ ਪਿੰਡ ਵਾਸੀਆਂ ਦੀ ਜਿਹੜੀ ਹੈਲਪ ਦੇ ਨਾਲ ਹੈਗਾ ਉਹ ਇੱਕ ਵਿਅਕਤੀ ਜਿ- ਜਿਹੜਾ ਨਾਲ ਅਟੈਕ ਕਰਨ ਆਇਆ ਸੀਗਾ ਜੀ ਮੋਟਰਸਾਈਕਲ ਤੇ, ਇੱਕ ਅ, ਕਰੀਬ ਅ, ਇੱਕ ਵਿਅਕਤੀ ਉੱਥੋਂ ਭੱਜ ਗਿਆ ਜਿ- ਜਿਸ ਨੇ ਫਾਇਰਿੰਗ ਕੀਤੀ ਸੀਗੀ। ਤੇ ਕਮਾਦ ਦੇ ਵਿੱਚ ਜਦੋਂ ਵੀ ਇਹਨਾਂ ਦੀ ਸਰਚ ਕੀਤੀ ਗਈ ਤਾਂ ਇੱਕ ਬ- ਅਮ, ਜਿਹੜਾ ਸੀ ਦੋਸ਼ੀ ਅ, ਜਿਹੜਾ ਹੈਗਾ ਸਮੀਰ, ਜੋ ਅ, ਫਿਲੌਰ ਡਿਸਟ੍ਰਿਕਟ ਦਾ ਰਹਿਣ ਵਾਲਾ, ਤੇ ਇਹਦੇ ਤੇ ਇੱਕ ਪਹਿਲਾਂ ਵੀ ਦੋ ਮੁਕੱਦਮੇ ਰਜਿਸਟਰਡ ਹੋਏ ਹੋਏ ਆ ਫਿਲੌਰ ਤੇ ਗੁਰਾਇਆਂ 'ਚ, ਤੇ ਉਹਨੂੰ ਮੌਕੇ ਤੋਂ ਅਰੈਸਟ ਕੀਤਾ। ਇੱਕ ਅ, ਤਿੰਨ ਖੋਲ ਬਰਾਮਦ ਹੋਇਆ ਉਹ- ਉਸ ਟਾਈਮ ਤੇ।
ਮੈਮ-
ਐਸਐਸਪੀ ਸਾਹਿਬ ਮਾਨਯੋਗ ਸਾਡੇ ਆਈਪੀਐਸ ਗੌਰਵ ਤੂਰਾ ਜੀ ਵੱਲੋਂ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ, ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਅਗਲੇ ਜਿਹੜੇ ਨਾਲ ਦੋਸ਼ੀ ਆ ਉਹਨਾਂ ਦੀ ਜਿਹੜੀ ਹੈਗੀ ਪੁੱਛਗਿੱਛ ਦੌਰਾਨ ਜਿਹੜੀ ਵੀ ਕੋਈ ਅੱਗੇ ਅ, ਹੋਵੇਗੀ, ਉਹਦੀ ਅਰੈਸਟ ਪਾਈ ਜਾਏਗੀ।
ਮੈਮ, ਗੋਲੀ ਗੋਲੀ ਚਲਾਉਣ ਦਾ ਕਾਰਨ?
ਅ, ਅਜੇ ਜਿਹੜਾ ਹੈਗਾ ਦੋਸ਼ੀ ਜਿਹੜਾ ਫੜਿਆ ਗਿਆ ਉਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਮੋਟਿਵ ਕੀ ਹੈਗਾ ਅਜੇ ਕਲੀਅਰ ਨਹੀਂ, ਜਦੋਂ ਵੀ ਹੋਏਗਾ ਅਸੀਂ ਤੁਹਾਡੇ ਧਿਆਨ 'ਚ ਲਿਆ।
ਮੈਮ, ਕਿੰਨੀਆਂ ਗੋਲੀਆਂ ਚੱਲੀਆਂ ਜੀ?
ਮੌਕੇ ਤੇ ਤਿੰਨ ਖੋਲ ਬਰਾਮਦ ਹੋਏ ਆ। ਇੱਕ ਪਲੈਟੀਨਾ ਮੋਟਰਸਾਈਕਲ ਜਿਹਦੇ ਤੇ ਉਹ ਆਏ ਸੀਗੇ ਉਹ ਰਿਕਵਰ ਹੋਇਆ।
ਜਿਹੜਾ ਪਿਸਟਲ ਦੀਆਂ ਗੋਲੀਆਂ ਚਲਾਈਆਂ ਗਈਆਂ ਉਹ ਆਪ- ਲਾਇਸੈਂਸੀ ਹੈ ਕਿ ਕੋਈ ਦੋ ਨੰਬਰ ਦਾ? ਹੈ?
ਨਹੀਂ, ਅਜੇ ਇਹਦੀ ਇਨਕੁਆਇਰੀ ਹੋ ਰਹੀ ਹੈ।
ਮੌਕੇ ਤੇ ਰਿਕਵਰ ਹੋਇਆ?
ਮੌਕੇ ਤੇ ਜਿਹੜਾ ਹੈਗਾ ਖੋਲ ਬਰਾਮਦ ਹੋਇਆ। ਜਿਹੜਾ ਬੰਦਾ ਉੱਥੋਂ ਫਰਾਰ ਹੋਇਆ ਹੈਗਾ ਉਹ ਅਹ, ਮਤਲਬ ਉਹਦੇ ਕੋਲ ਪਿਸਟਲ ਸੀ, ਉਹਨੇ ਫਾਇਰਿੰਗ ਕੀਤੀ ਸੀ। ਉਹ ਉਹਦੀ ਹਜੇ ਜਿਹੜੀ ਹੈਗੀ ਆ ਅਸੀਂ ਤਫਤੀਸ਼ ਕਰ ਰਹੇ ਹਾਂ।
ਮੈਡਮ, ਕਹਿੰਦਾ ਮਾਸਟਰਮਾਈਂਡ ਕੌਣ ਹੈ ਇਹਦਾ?
ਜਿਹੜਾ ਸਮੀਰ ਅ, ਲ- ਅਸੀਂ ਮੌਕੇ ਤੇ ਅਰੈਸਟ ਕੀਤਾ, ਉਹਦੇ ਤੋਂ ਪੁੱਛਗਿੱਛ ਤੋਂ ਆਇਆ ਕਿ ਉਹਦਾ ਕੋਈ ਮਾਮਾ ਲੱਗਦਾ ਸਾਬੀ ਨਾਂ ਦਾ, ਜਿਹੜਾ ਕਪੂਰਥਲਾ ਡਿਸਟ੍ਰਿਕਟ ਦਾ, ਜਿਹਨੇ ਉਹਨੂੰ ਭੇਜਿਆ ਸੀਗਾ। ਜਲਦੀ ਉਹਨੂੰ ਵੀ ਅਸੀਂ ਜਿਹੜਾ ਹੈਗਾ ਅਰੈਸਟ ਕਰ ਲਾਂਗੇ।
ਤੇ ਅਰੁਣ ਨਾਮ ਦਾ ਜਿਹੜਾ ਸ਼ਖਸ ਹੈ ਜਿਹਦੇ ਗੋਲੀਆਂ ਵੱਜੀਆਂ, ਉਹਦੀ ਹਾਲਤ ਕਿਸ ਤਰ੍ਹਾਂ ਹੈ?
ਉਹ ਠੀਕ ਹੈ, ਉਹਦੇ ਤਿੰਨ ਗੋਲੀਆਂ ਵੱਜੀਆਂ ਨੇ, ਇੱਕ ਅ, ਗੋਡੇ ਤੇ ਵੱਜੀ ਆ, ਇੱਕ ਉਹਦੀ ਬੈਕ ਤੇ ਤੇ ਇੱਕ ਰਾਈਟ ਹੈਂਡ ਤੇ।
ਹੁਣ ਕਿੰਨੇ ਦੋਸ਼ੀ ਕਾਬੂ ਕੀਤੇ ਜੀ?
ਤੇ ਮੈਮ, ਜਿਹੜਾ ਜਿਹਨਾਂ ਗੋਲੀ ਜਿਹੜੀ ਗੋਲੀ ਚਲਾਈ, ਜਿਹੜੇ ਪਿਸਟਲ ਕੋ ਪਿਸਟਲ ਕਿਹੜਾ ਹੈ, ਮਤਲਬ ਇਹ ਤੇ ਪਤਾ ਲੱਗ ਜਾਵੇ।
ਜਿਹੜੇ ਖੋਲ ਬਰਾਮਦ ਹੋਏ ਆ, ਉਹ ਤੀਹ ਬੋਰ ਦੇ ਬਰਾਮਦ ਹੋਏ ਆ। ਨੈਕਸਟ ਜਿਹੜੀ ਹੈਗੀ ਆ, ਉਹ ਅੱਗੇ ਪੁੱਛਗਿੱਛ ਚੱਲ ਰਹੀ ਹੈ।
ਮੈਡਮ, ਪੈਸੇ ਦੇ ਕੇ ਭੇਜੇ ਗਏ ਬੰਦੇ?
ਨਹੀਂ, ਅਜੇ ਪੜਤਾਲ ਚੱਲ ਰਹੀ ਉਹਨਾਂ ਦੀ, ਕਰ ਰਹੇ ਆ ਤਫਤੀਸ਼ ਜਿਹੜੀ ਹੈਗੀ ਆ, ਉਹ ਤਫਤੀਸ਼ ਦੌਰਾਨ ਹੀ ਗੱਲ ਸਾਹਮਣੇ ਆ ਸਕਦੀ ਹੈ।
ਤੇ ਕੀ ਮਾਮਲਾ ਦਰਜ ਕੀਤਾ ਗਿਆ ਜੀ?
ਇਹਦੇ 'ਚ ਜਿਹੜੇ ਹੈਗੇ ਆ ਕੰਪਲੇਂਟਡ ਪਾਰਟੀ ਆ, ਉਹਨਾਂ ਦੀ ਸਟੇਟਮੈਂਟ ਵਗੈਰਾ ਰਿਕਾਰਡ ਕਰਕੇ ਜੋ ਵੀ ਉਹ ਐਕਸ਼ਨ ਲਿਆ ਜਾਏਗਾ, ਪੁਲਿਸ ਵੱਲੋਂ ਜਲਦੀ ਲਿਆ ਜਾਏਗਾ।
ਕਿੰਨੇ ਜਣਿਆਂ ਨੂੰ ਕਾਬੂ ਕੀਤਾ ਜੀ ਹੁਣ ਤੱਕ?
ਇੱਕ ਵਿਅਕਤੀ ਜਿਹੜਾ ਮੌਕੇ ਤੋਂ ਅਰੈਸਟ ਕੀਤਾ ਹੈਗਾ। ਨੈਕਸਟ ਜਿਹੜਾ ਸਾਬੀ ਨਾਂ ਦਾ ਵਿਅਕਤੀ ਹੈਗਾ, ਜਿਹੜਾ ਜਿਹਨੇ ਉਹਨੂੰ ਭੇਜਿਆ ਸੀਗਾ ਅਟੈਕ ਕਰਨ ਲਈ, ਉਹਨੂੰ ਜਲਦੀ ਅਸੀਂ ਅਰੈਸਟ ਕਰ ਰਹੇ ਹਾਂ।
ਤੇ ਜਿਹੜਾ ਮੈਂ ਕਿਹਾ ਮੋਟਰਸਾਈਕਲ ਮੈਡਮ, ਉਹਨਾਂ ਦਾ ਆਪਣਾ ਕਿ ਕੋਈ?
ਉਹ ਉਹ ਅਜੇ ਪੜਤਾਲ ਚੱਲ, ਉਹਦੀ ਤਫਤੀਸ਼ ਦੌਰਾਨ ਇਹ ਗੱਲਾਂ ਅਸੀਂ ਸਾਰੀਆਂ ਜਿਹੜੀਆਂ ਹੈਗੀਆਂ ਉਹ ਕਰ ਰਹੇ ਹਾਂ।
ਰਾਵਲਪਿੰਡੀ ਪੁਲਿਸ ਦੀ ਵੀ ਕੋਈ ਨੈਗਲੀਜੈਂਸੀ ਸਾਹਮਣੇ?
ਬਿਲਕੁਲ ਨਹੀਂ ਜੀ, ਇੰਸਪੈਕਟਰ ਰਾਵਲਪਿੰਡੀ ਨੂੰ ਜਦੋਂ ਹੀ ਕਾਲ ਆਈ ਹੈ, ਮੌਕੇ ਤੇ ਜਾ ਕੇ ਉਹਨੇ ਉਸ ਟਾਈਮ ਜਿਹੜੀ ਹੈਗੀ ਆ ਦੋਸ਼ੀ ਨੂੰ ਅਰੈਸਟ ਮੌਕੇ ਤੋਂ ਕੀਤਾ।
ਮੈਮ, ਉੱਥੋਂ ਪਬਲਿਕ ਦੱਸਦੀ ਪਈ ਆ ਵੀ ਅਸੀਂ ਪਹਿਲਾਂ ਪੁਲਿਸ ਨੂੰ ਕਾਲ ਕੀਤੀ ਆ ਵੀ ਇਹ ਬੰਦੇ ਘੁੰਮਦੇ ਪਏ ਆ, ਇਹਦੇ ਬਾਰੇ ਆਪਣਾ ਕੀ ਕਹਿਣਾ?
ਨਹੀਂ, ਉਹਦੇ ਬਾਰੇ ਜਿਹੜਾ ਐਸਐਚਓ ਵੱਲੋਂ ਸਾਰਾ ਵੈਰੀਫਾਈ ਕੀਤਾ ਜਾ ਰਿਹਾ ਸੀਗਾ। ਕ- ਜੋ ਵੀ ਤੁਸੀਂ ਦੱਸਿਆ ਵੀ ਅਮਰੀਕ ਸਿੰਘ ਨੇ ਪੁਲਿਸ ਨੂੰ ਇਨਫੋਰਮ ਕੀਤਾ, ਉਸੇ ਅਹ, ਜਿਹੜਾ ਹੈਗਾ ਪੁਲਿਸ ਤੋਂ ਅ, ਅਮਰੀਕ ਸਿੰਘ ਦੇ ਨ- ਤੋਂ ਸਾਰਾ ਵੈਰੀਫਾਈ ਕੀਤਾ ਜਾ ਰਿਹਾ ਸੀ। ਕੱਲ ਇਸ ਟਾਈਮ ਜਿਹੜੀ ਕੋਈ ਇਦਾਂ ਦੀ ਕੋਈ ਗੱਲਬਾਤ ਜਿਹੜੀ ਹੁਣ ਤੁਸੀਂ ਦੱਸ ਰਹੇ ਹੋ, ਉਹ ਨਹੀਂ ਸੀ, ਪਰ ਅੱਜ ਜਦੋਂ ਹੀ ਇਨਫੋਰਮ ਕੀਤਾ ਗਿਆ, ਮੌਕੇ ਤੇ ਜਿਹੜਾ ਹੈਗਾ ਐਸਐਚਓ ਵੱਲੋਂ ਰਿਐਕਟ ਕੀਤਾ ਹੋਇਆ ਔਰ ਨਾਲ ਦੀ ਨਾਲ ਹੀ ਇੱਕ ਜਿਹੜਾ ਹੈਗਾ ਦੋਸ਼ੀ ਮੌਕੇ ਤੋਂ ਅਰੈਸਟ ਕਰ ਲਿਆ।
ਸਰ, ਟੋਟਲ ਕਿੰਨੇ ਹਮਲਾਵਰ ਸੀਗੇ?
ਟੋਟਲ ਦੋ ਜਾਣੇ ਅਜੇ ਤੱਕ ਸਾਹਮਣੇ ਆਇਆ। ਕਿੰਨਾ ਕਿੰਨਾ ਦੀ ਇਨਵੋਲਵਮੈਂਟ ਹੈਗੀ ਹੈ, ਤਫਤੀਸ਼ ਦਾ ਪਾਰਟ ਹੈ।
ਮੈਡਮ, ਇੱਕ ਦੱਸਿਓ, ਟਾਰਗੇਟ ਜੇ ਅਰੁਣ ਨੂੰ ਕਰਨਾ ਆਇਆ ਸੀ ਜਾਂ ਅਮਰੀਕ ਨੂੰ ਕਰਨਾ ਆਇਆ ਸੀ?
ਨਹੀਂ, ਇਹ ਇਹ ਜਿਹੜੀ ਤਫਤੀਸ਼ ਚੱਲ ਰਹੀ ਹੈ, ਇਹਦੇ ਬਾਰੇ ਅਜੇ ਕਲੀਅਰ ਹੋਣਾ।
ਠੀਕ ਹੈ।